ਮਿੰਟੂ ਜੀ, ਜਿਵੇਂ ਹੀ ਆਨਲਾਈਨ ਚੀਜ਼ਾਂ ਆਈਆਂ ਨੇ, ਉਹਦੇ 'ਚ ਖਰੀਦਾ ਫਰੋਖਤ ਦੀਆਂ ਚੀਜ਼ਾਂ ਦੀ ਆਸਾਨੀ ਵੀ ਬੜੀ ਹੋ ਗਈ ਹੈ। ਬਹੁਤ ਲੋਕਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਹੋ ਜਾਂਦੀ ਹੈ, ਕੁਛ ਲੋਕਾਂ ਨੂੰ ਮਤਲਬ ਫੇਮ ਵੀ ਮਿਲ ਜਾਂਦਾ ਹੈ, ਪਰ ਬਹੁਤੇ ਲੋਕ ਠੱਗੇ ਵੀ ਜਾਂਦੇ ਆ, ਚਾਹੇ ਉਹ ਗੇਮਾਂ ਹੋ ਗਈਆਂ, ਉਹਦੇ 'ਚ ਬਹੁਤੇ ਲੋਕ ਠੱਗੇ ਜਾਂਦੇ। ਕੱਲ੍ਹ ਇੱਕ ਖਬਰ ਇੱਦਾਂ ਵੀ ਮੈਂ ਪੜ੍ਹੀ ਕਿ ਇੱਕ ਮੁੰਡੇ ਨੇ ਗੇਮ ਦੇ ਚੱਕਰ 'ਚ ਹੀ ਚੌਦ੍ਹਵੀਂ ਮੰਜ਼ਿਲ ਤੋਂ ਸੁਸਾਈਡ ਕਰ ਲਿਆ ਛਾਲ ਮਾਰ ਕੇ। ਅਤੇ ਇੱਕ ਇੱਦਾਂ ਦੀ ਖਬਰ Bihar ਤੋਂ ਵੀ ਹੈ ਜੀ, ਕੋਈ ਮਾਰਕੀਟਿੰਗ ਸੈਂਟਰ ਦੀ ਟ੍ਰੇਨਿੰਗ ਦੇ ਚੱਕਰ ਦੇ ਵਿੱਚ ਕੋਈ ਨਾਬਾਲਗ ਕੁੜੀਆਂ ਨੂੰ ਲੈ ਕੇ ਜਾਇਆ ਜਾ ਰਿਹਾ ਸੀ ਅਤੇ ਉਹਨਾਂ ਨੂੰ ਫੜਿਆ ਗਿਆ ਰੇਲਵੇ ਸਟੇਸ਼ਨ ਤੋਂ।
ਮੈਂ ਕੱਲ੍ਹ ਹੀ ਗੱਲ ਕਰਕੇ ਹਟਿਆ ਸੀ ਨਾ ਕਿ Bihar ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੁੜੀਆਂ ਸਪਲਾਈ ਕੀਤੀਆਂ ਜਾ ਰਹੀਆਂ, ਕਿਉਂਕਿ ਅਸੀਂ ਕੁਝ ਮਹੀਨੇ ਪਹਿਲਾਂ ਇੱਕ ਸਪੈਸ਼ਲ ਸਟੋਰੀ ਕੀਤੀ ਸੀ, ਜਿਵੇਂ ਲੁਧਿਆਣੇ ਚੋਂ ਇੱਕ ਕਹਿ ਲਓ ਅਤੀ ਗਰੀਬ ਪਰਿਵਾਰ ਨੂੰ ਭਰੋਸੇ 'ਚ ਲੈ ਕੇ ਇੱਥੋਂ ਕੁੜੀ ਨੂੰ ਖੜਿਆ ਗਿਆ, ਮੁੜ ਕੇ ਗਾਂਹ ਵੇਚਿਆ ਗਿਆ, ਫਿਰ ਉਹਦੇ ਤੋਂ ਕਹਿ ਲਓ ਕਿ ਆ ਜੋ ਆਰਕੈਸਟਰਾ ਵਗੈਰਾ ਦੇ ਕੰਮ ਹੈ, ਇਸ ਤਰ੍ਹਾਂ ਦੇ ਕੰਮ ਚੜਿਆ, ਮਤਲਬ ਕਿ ਉਹਦੇ 'ਚ ਧੱਕਣ ਦਾ ਯਤਨ ਕੀਤਾ ਗਿਆ।
ਜੀ ਜੀ ਜੀ
ਗੱਲ ਇਹ ਆ ਕਿ ਇਹ ਮਸਲਾ ਮੈਂ ਵਾਰ-ਵਾਰ ਕਹਿੰਦਾ ਕਿ ਬਹੁਤ ਗੰਭੀਰ ਹੈ।
ਜੀ।
ਉਹ ਕੁੜੀਆਂ ਉਹ ਤੇ ਜੀ ਆਰ ਪੀ ਵਾਲਿਆਂ ਦਾ ਕਿਤੇ ਕਹਿ ਲਓ ਕਿ ਕੋਈ ਸਿਆਣਾ ਮੁਲਾਜ਼ਮ ਸੀ, ਇਹ ਦੋ ਜਣੇ ਲਈ ਜਾ ਰਹੇ ਸੀਗੇ, ਇੱਕ ਬੰਦਾ ਸੀ ਇੱਕ ਜਨਾਨੀ ਸੀ, ਕਿਉਂਕਿ ਹਿਊਮਨ ਟ੍ਰੈਫਿਕਿੰਗ ਦੀਆਂ ਸ਼ਿਕਾਇਤਾਂ ਨੇ ਬਹੁਤ ਸਾਰੀਆਂ।
ਉਹ ਸਮਝ ਗਿਆ ਉਹ ਇੰਨੇ ਹੀ ਬਹੁਤ। ਜੀ ਜੀ ਜੀ।
ਇਹ ਜਿਹੜੇ ਹੁੰਦੇ ਆ ਨਾ ਰੇਲਵੇ ਵਾਲੇ, ਇਹ ਕੋਈ ਵਿਛੜ ਜਾਵੇ, ਕੋਈ ਕਿਸੇ ਨਾਲੋਂ ਨਿਖੜ ਜਾਵੇ ਜਾਂ ਜਵਾਕ ਹੈ ਕੁਛ ਇਸ ਤਰ੍ਹਾਂ ਦਾ, ਝੱਟ ਪਤਾ ਲਾ ਲੈਂਦੇ ਆ।
ਹੂੰ। ਉਹਨਾਂ ਕੋਲੇ ਮਾਮਲੇ ਆਉਂਦੇ ਰਹਿੰਦੇ ਆ, ਅਵੇਅਰ ਵੀ ਹੁੰਦੇ ਆ ਉਹ।
ਹਾਂਜੀ, ਜੇਬ ਕਤਰਾ ਕੌਣ ਫਿਰਦਾ, ਅਕਸਰ ਇਹ ਮਤਲਬ ਕਿ ਸ਼ੱਕੀ ਬੰਦਿਆਂ ਨੂੰ, ਮਸ਼ਕੂਕ ਬੰਦਿਆਂ ਨੂੰ ਪਛਾਣ ਲੈਂਦੇ ਨੇ।
ਜੀ
ਤੇ ਇਹ ਗੱਲਬਾਤ ਹੋਈ ਆ ਕਿ ਉਹਨਾਂ ਨੇ ਜਦੋਂ ਪੁੱਛਗਿੱਛ ਕੀਤੀ ਕਿ ਕੁੜੀਆਂ ਕਿੱਧਰ ਚੱਲੀਆਂ ਨੇ, ਕੁੜੀਆਂ ਜ਼ਿਆਦਾ ਸੀ ਤੇਰਾਂ ਤੋਂ ਪੰਦਰਾਂ ਸੋਲਾਂ ਦੇ ਦਰਮਿਆਨ।
ਜੀ ਜੀ। ਸੋਲਾਂ ਦੱਸ ਰਹੇ ਨੇ ਸ਼ਾਇਦ।
ਹਾਂਜੀ, ਤੇਰਾਂ ਤੋਂ ਸੋਲਾਂ ਲਾ ਲਓ, ਤੇਰਾਂ ਤੋਂ ਪੰਦਰਾਂ ਸੋਲਾਂ ਦੇ ਦਰਮਿਆਨ।
ਜੀ। ਹੂੰ ਹੂੰ।
ਉਹਨਾਂ ਨੇ ਜਦੋਂ ਪੁੱਛਗਿੱਛ ਆਰੰਭੀ ਤੇ ਉਹ ਜਿਹੜੇ ਨਾਲ ਦੇ ਸੀ ਉਹ ਨੱਸ ਗਏ, ਸ਼ਾਇਦ ਨੱਸ ਗਏ।
ਉਹ ਨੱਸ ਗਏ।
ਤੇ ਉਹ ਕਰੜਾਈ ਨਾਲ ਜਦੋਂ ਪੁੱਛਗਿੱਛ ਕੀਤੀ, ਉਹ ਕਹਿੰਦੇ ਜੀ ਕਿ ਇਹ ਗਾਂਹ ਐਗਰੀਮੈਂਟ ਕਰਾ ਕੇ ਲਿਆਏ ਨੇ। ਮੈਂ ਜਿਵੇਂ ਤੁਹਾਨੂੰ ਦੱਸਿਆ, ਇੱਥੇ ਵੀ ਐਗਰੀਮੈਂਟ ਹੋਇਆ ਸੀ ਲੁਧਿਆਣੇ ਵਾਲੇ ਕੇਸ ਦੇ ਵਿੱਚ ਵੀ।
ਹੂੰ। ਜੀ।
ਮੈਨੂੰ ਬਹੁਤ ਸਾਰੇ ਸਮਾਜ ਸੇਵੀਆਂ ਨੇ ਵੀ ਉਦੋਂ ਕਹਿ ਲਓ ਕਿ ਬੜੀ ਸਲਾਹ ਦਿੱਤੀ ਕਿ ਯਾਰ ਤੂੰ ਘੱਟੋ ਘੱਟ ਇੱਕ ਅਹਿਮ ਮੁੱਦਾ ਚੁੱਕਿਆ।
ਹੂੰ।
ਤਾਂ ਉਹ ਕੀ ਆ ਕਿ ਕੰਟਰੈਕਟ ਕਰ ਲੈਂਦੇ ਯਾਰ, ਜਿਵੇਂ ਹੁਣ ਲੋੜਵੰਦ ਬੰਦਾ ਹੈ, ਉਹਨੂੰ ਕਹਤਾ ਕਿ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਦੇ ਦਿੰਦੇ ਆ, ਵੀਹ ਹਜ਼ਾਰ, ਜਿਹਦੇ ਘਰ ਚਾਹ ਨਹੀਂ ਬਣਦੀ, ਚਾਹ ਮਿੱਠਾ ਨਹੀਂ ਹੈਗਾ, ਉਹਨੂੰ ਵੀਹ ਪੱਚੀ ਹਜ਼ਾਰ ਦੇ ਕੇ ਕਹਿ ਦੇਣਾ ਕਿ ਤੇਰੇ ਬੱਚੇ ਨੂੰ ਗਾਂਹ ਅਸੀਂ ਬਿਜ਼ਨਸ 'ਚ ਵਾੜ ਰਹੇ ਹਾਂ।
ਜੀ। ਬਿਲਕੁਲ
ਅਗਲਾ ਤੇ ਕਹੂਗਾ ਕਿ ਨਾਲੇ ਤੇ ਪੁੰਨ ਨਾਲੇ ਫਲੀਆਂ ਯਾਰ, ਵੀ ਬੱਚਾ ਤੇ ਬਾਈ ਕਾਰੋਬਾਰੀ ਵੀ ਹੋ ਜਾਏਗਾ, ਇਸ ਤੋਂ ਇਲਾਵਾ ਬਈ ਚਾਰ ਪੈਸੇ ਵੀ ਲੈ ਲੈਂਦੇ ਆ।
ਬਿਲਕੁਲ ਜੀ। ਫਲੀਆਂ, ਬਿਲਕੁਲ। ਜੀ ਜੀ ਜੀ।
ਉਹਨਾਂ ਨੂੰ ਇਹ ਨਹੀਂ ਪਤਾ ਕਿ ਕੁੜੀਆਂ ਨੂੰ ਤੁਸੀਂ ਨਰਕ 'ਚ ਭੇਜ ਰਹੇ ਹੋ।
ਹੂੰ ਹੂੰ।
ਆ ਆ ਦੇਖ ਲਓ ਅੱਜ ਕਿੱਡੀ ਵੱਡੀ ਸਟੋਰੀ ਲੱਗੀ ਹੋਈ ਆ ਸੀਚੇਵਾਲ ਹੋਰਾਂ ਦੇ ਹਵਾਲੇ ਨਾਲ ਕਿ ਕਿੰਨੀਆਂ ਕੁੜੀਆਂ ਆਪਣੇ ਰਿਸ਼ਤੇਦਾਰਾਂ ਨੇ ਉੱਥੇ ਜਾ ਕੇ ਅਰਬ ਕੰਟਰੀਆਂ ਦੇ ਵਿੱਚ ਫਸਾਤੀਆਂ ਬੁਰੀ ਤਰ੍ਹਾਂ।
ਬਿਲਕੁਲ ਬਿਲਕੁਲ।
ਉਹ ਕਹਿ ਦਿੰਦੇ ਆ ਜਾਂ ਤਾਂ ਦੋ ਢਾਈ ਲੱਖ ਰੁਪਈਆ ਦੇ ਦਿਓ ਜੇ ਵਾਪਸ ਜਾਣਾ, ਜਾਂ ਆਪਦੇ ਵਰਗੀਆਂ ਦੋ ਹੋਰ ਦੇ ਦਿਓ।
ਜੀ ਜੀ ਜੀ।
ਦੱਸੋ ਕਿੱਡਾ ਜ਼ੁਲਮ ਹੋ ਰਿਹਾ।
ਬਿਲਕੁਲ।
ਗੱਲ ਇਹ ਆ ਕਿ ਇਹ ਤਾਂ ਬਚ ਗਈਆਂ, ਕਾਫੀ ਸੰਖਿਆ ਸੀ ਇਹਨਾਂ ਦੀ, ਸ਼ਾਇਦ ਦਸ ਪੰਦਰਾਂ ਸੀਗੀਆਂ ਜਿਨ੍ਹਾਂ ਨੂੰ ਬਚਾ ਲਿਆ ਗਿਆ, ਰੈਸਕਿਊ ਕਰ ਲਿਆ ਗਿਆ।
ਹੂੰ ਹੂੰ ਜੀ।
ਨਹੀਂ ਤਾਂ ਇਹਨਾਂ ਨੂੰ Bihar ਦੇ ਵਿੱਚ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦੇਹ ਵਪਾਰ, ਆਰਕੈਸਟਰਾ, ਇਹ ਉੱਥੇ ਜਾ ਕੇ ਇਦਾਂ ਦੇ ਬੱਚਿਆਂ ਨੂੰ ਉਧਰ ਵਾੜ ਦਿੰਦੇ ਨੇ ਜੀ।
ਹਾਂ, ਬਿਲਕੁਲ ਬਿਲਕੁਲ। ਜੀ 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 ਜੀ।
ਇਹ ਹਾਲੇ ਪਤਾ ਨਹੀਂ ਲੱਗਾ ਕਿਉਂਕਿ ਨਾਬਾਲਗ ਨੇ ਬੱਚੀਆਂ, ਉਹ ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਤੁਹਾਨੂੰ ਪਤਾ ਰਿਵੀਲ ਨਹੀਂ ਕੀਤੀ ਜਾਂਦੀ।
ਹੂੰ ਜੀ ਬਿਲਕੁਲ।
ਇਹ ਨਹੀਂ ਪਤਾ ਲੱਗਿਆ ਕਿ ਉਹ ਕਿੱਥੋਂ ਕਿੱਥੋਂ ਦੀਆਂ ਨੇ।
ਹੂੰ ਚਲੋ ਉਹ ਤਾਂ ਉਹਨਾਂ ਦੀ ਜੀ, ਉਹ ਤਾਂ ਉਹਨਾਂ ਦੀ ਆਪਣੀ ਚਲੋ ਫਿਊਚਰ ਦੇ ਕਰਕੇ ਹੁੰਦਾ ਥੋੜ੍ਹਾ ਜਿਹਾ।
ਹੋ ਸਕਦਾ ਕੋਈ ਪੰਜਾਬ ਚੋਂ ਵੀ ਹੋਵੇ। ਹਾਂਜੀ ਹਾਂਜੀ, ਧੰਨਵਾਦ ਜੀ ਗੁਰਜੰਟ ਸਿੰਘ ਜੀ, ਧੰਨਵਾਦ ਕੰਟਰੀਬਿਊਸ਼ਨ ਲਈ।
ਜੀ ਜੀ। ਅ, ਰਾਜਵਿੰਦਰ ਜੀ, ਤੁਸੀਂ ਕਹਿ ਰਹੇ ਹੋ ਕਮੈਂਟ ਡਿਲੀਟ ਹੋ ਰਹੇ ਨੇ, ਮੈਨੂੰ ਨਹੀਂ ਇੱਦਾਂ ਲੱਗ ਰਿਹਾ। ਕੋਈ ਕਮੈਂਟ ਤੁਹਾਡਾ ਹੈ, ਕੋਈ ਖਾਸ ਕਮੈਂਟ ਤਾਂ ਦੁਬਾਰਾ ਭੇਜ ਦਿਓ ਜੀ। ਨਾਜ਼ਰ ਜੀ, ਅ, ਸਾਰੇ ਕਮੈਂਟ ਮੈਂ ਪੜ੍ਹ ਰਿਹਾ ਜਿਹੜੇ ਜੁੜੇ ਹੋਏ ਨੇ ਨਾਲ। ਇੱਕ ਇਹ ਫਲॉਪ ਬਾਈ ਜੀ, ਇਹਨਾਂ ਨੇ ਬੜੇ ਸਾਰੇ ਕਮੈਂਟ ਕਾਪੀ ਕਰਕੇ ਭੇਜਤੇ ਨੇ।
ਅੱਛਾ ਜੀ।
ਤੇ।